ਗਗਨ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾਮਾ ਮਰ ਗਿਆ, ਪਟਵਾਰੀ ਮਾਮਾ ਮਰ ਗਿਆ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ।
ਮਾਮੀ ਰੰਡੀ ਕਰ ਗਿਆ, ਮਰ ਗਿਆ, ਮਰ ਗਿਆ। ਮੁਰਦਾਬਾਦ, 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 ਮੁਰਦਾਬਾਦ।
ਅੱਛਾ, ਕਿੰਨਾ ਟਾਈਮ ਹੋ ਗਿਆ ਦੇਖੋ ਬਾਈ। ਅੱਛਾ, ਬੜੇ ਦਾ ਟਾਈਮ ਹੋ ਗਿਆ ਸਾਢੇ ਗਿਆਰਾਂ ਵੱਜ ਗਏ, ਜਦ ਕਿ ਭਗਵੰਤ ਮਾਨ ਸਾਹਿਬ ਦਾ ਰੂਲ ਆ ਕਿ ਪਟਵਾਰੀ ਚਾਹੇ ਤਹਿਸੀਲਦਾਰ ਚਾਹੇ ਕਾਨੂੰਗੋ ਆਪਣੇ ਸਮੇਂ ਅਨੁਸਾਰ ਪਿੱਛੇ ਖੜੇ, ਤਾਂ ਕਿ ਆਮ ਪਬਲਿਕ ਨੂੰ ਖੱਜਲ ਖਰਾਬ ਨਾ ਹੋਣਾ ਪਵੇ।
ਕਿੱਥੇ ਰਹਿ ਗਏ?
ਤਾਂ ਸਾਡੇ ਅੱਜ ਗਿਆਰਾਂ ਵਜੇ ਆਏ ਨੇ, ਅਸੀਂ ਪੁੱਛਾਂਗੇ ਪਟਵਾਰੀ ਸਾਹਿਬ ਕਿ ਕੀ ਮਜਬੂਰੀ ਕਰਦੇ ਤੁਸੀਂ ਇੰਨਾ ਲੇਟ ਹੋ ਗਏ? ਕਿਤੇ ਵਿਆਹ ਤੇ ਗਏ ਸੀਗੇ?
ਆਜੋ ਆਜੋ ਵੀਰੇ।
ਆ ਗਏ ਵੀਰੇ, ਆਏ ਹੋਏ।
ਹਾਂ।
ਭਾਜੀ ਕੁਝ ਪੈਸੇ ਦੀ
ਆ ਦੇ ਆ ਦੇ ਆ ਦੇ ਆ ਰੱਖ ਲੈ, ਆ ਰੱਖ ਲੈ ਭਰਾਵਾ।
ਇਹ ਵੀਰੇ ਪਹਿਲਾਂ ਤਾਂ ਇਹ ਵੀਰੇ
ਆ ਦੇ ਆ ਦੇ ਦੇ ਯਾਰ, ਕੋਈ ਨਹੀਂ, ਅਜੇ ਹੋਰ ਹੋਰ ਦੇ ਆ ਦੇ ਦੇ ਯਾਰ, ਦੇ ਦੇ।
ਨਹੀਂ ਨਹੀਂ, ਆਇਆ ਆਇਆ। ਪਹਿਲਾਂ ਯਾਰ ਤੂੰ ਦੱਸ ਤੇਰਾ ਕੰਮ ਕੀ ਆ?
ਕਿਹੜਾ ਕੰਮ?
ਤੇਰਾ ਕੰਮ ਕੀ ਆ?
ਕੰਮ ਆਇਆ ਤਾਂ ਕੰਮ ਮਾਤਾ ਮਾਤਾ ਬੋਲੋ, ਕੀ ਕੰਮ ਆ?
ਇੱਕ ਮਿੰਟ, ਇੱਕ ਮਿੰਟ ਮਾਤਾ, ਇੱਕ ਮਿੰਟ।
ਇੱਕ ਇੱਕ ਮਿੰਟ
ਮਾਤਾ ਮਾਤਾ ਕੀ ਗੱਲ ਆ?
ਰਜਿਸਟਰੀ ਕਰਾਣੀ ਮੇਰੀ ਰਹਿ ਜਾਣੀ, ਮੇਰੇ ਪੈਸੇ ਖਰਾਬ ਹੋ ਜਾਣੇ।
ਮਾਤਾ, ਕਿੰਨੇ ਦਿਨ ਹੋ ਗਿਆ ਗੇੜੇ ਮਾਰਦੇ ਹੋਏ?
ਮੈਂ ਕੱਲ ਦੀ ਗੇੜੇ ਮਾਰਨ ਲੱਗੀ।
ਹਲੋ ਜੀ। ਦੇਖ ਲਓ।
ਨਹੀਂ ਹੁਣ ਮਿਲਿਆ ਤਾਂ ਕੱਲ ਵੀ ਮਿਲਿਆ ਸੀ, ਅੱਜ ਵੀ
ਕਰਕੇ ਕੰਮ ਕਰਕੇ ਦਵਾਂ।
ਆ ਲਿਆ ਕਰ ਦਿੰਦੇ।
ਨਹੀਂ, ਮੈਨੂੰ ਤਾਂ ਕੱਲ ਵੀ ਮਿਲਿਆ।
ਆਹ ਕਰ ਦਿੰਦੇ ਆ।
ਤੁਹਾਡਾ ਭਾਜੀ, ਤੁਹਾਡਾ ਅਸੀਂ ਪੈਸੇ ਕਿਉਂ ਦੇਣੇ ਆ? ਤੁਸੀਂ ਪੈਸੇ ਦੇਣਗੇ।
ਸਾਰੇ
ਸਾਨੂੰ ਗੇੜੇ ਮਾਰਦੇ ਮਾਰਦੇ ਬਹੁਤ ਟਾਈਮ ਹੋ ਗਿਆ, ਸਾਡਾ ਕੰਮ ਨਹੀਂ ਹੋ ਰਿਹਾ ਹੈਗਾ।
ਤੇਰਾ ਕੰਮ ਕੀ ਆ?
ਫਰਦ ਚੜਾਉਣੀ ਸੀ ਜੀ, ਫਰਦ ਨਹੀਂ ਚੜੀ।
ਦਸ ਦਸ ਰੁਪਏ ਨੰਬਰ ਆ, ਤੁਹਾਡੇ ਬੰਦੇ ਨੂੰ ਪਤਾ ਵਾ। ਤੁਹਾਡੇ ਬੰਦੇ ਮੈਂ ਬਕਾਇਦਾ ਕੱਲ ਕਹਿ ਕੇ ਗਿਆ ਵੱਡੇ ਵੀਰ, ਬਕਾਇਦਾ ਕੱਲ ਅਸੀਂ ਆ ਕੇ ਗਏ ਆ ਸਾਡੇ
ਜੀ ਪਟਵਾਰੀ ਸਾਹਿਬ, ਮੇਰਾ ਮੇਰਾ ਆਬਜੈਕਸ਼ਨ ਸੁਣੋ।
ਨਹੀਂ, ਕੱਲ ਹੀ ਮੇਰੇ ਕੋਲ ਨਹੀਂ ਵੀਰੇ, ਮੇਰੇ ਕੱਲ ਆਇਆ।
ਨਹੀਂ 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 ਪਹਿਲਾਂ ਪਹਿਲਾਂ let me finish sir, let me finish, let me finish. ਮੈਂ ਤੁਸੀਂ ਨਹੀਂ ਸੀਗੇ, ਇਹ ਮਿੰਟੂ ਵੀਰ ਨੇ ਮੇਰੇ ਕੋਲ ਬਹਿ ਕੇ, ਇੱਥੇ ਬਹਿ ਕੇ ਸੱਤ ਛੇ ਸਾਢੇ ਛੇ ਵਜੇ ਤੱਕ ਇਸ ਬੱਚੇ ਨੇ, ਬੰਦੇ ਨੇ ਇਹ ਕੰਮ ਕੀਤਾ, ਸਾਰਾ ਰਿਕਾਰਡ ਕੱਢਿਆ। ਉਹ ਕੱਢੇ ਹੋਏ ਨੂੰ ਦੋ ਮਹੀਨੇ ਹੋ ਗਏ ਔਰ ਮੈਂ ਇਹਨਾਂ ਨੂੰ ਦੇ ਕੇ ਗਿਆ। ਉਹ ਰਿਸੀਵ ਕਰਦੇ ਜਿਹੜਾ ਐਫੀਡੇਵਿਟ ਹੈ ਦੋ ਮਹੀਨੇ ਪਹਿਲੇ ਦਾ, ਦੋ ਮਹੀਨੇ ਤੋਂ ਅਜੇ ਤੱਕ ਹੋਇਆ ਹੀ
ਨਹੀਂ, ਮੇਰੇ ਕੋਲੇ ਕੱਲ ਆਏ ਆ, ਅੱਜ ਥੋੜੀ ਲੈ ਗਏ।
ਮੈਂ ਪਹਿਲਾਂ ਵੀ ਆ ਕੇ ਗਿਆ, ਮੈਂ ਪਹਿਲਾਂ ਵੀ ਆ ਕੇ ਗਿਆ।
ਮੇਰੇ ਕੋਲ ਕੱਲ੍ਹ ਆਏ, ਅੱਜ ਤੁਹਾਡਾ ਕੰਮ ਹੋ ਗਿਆ।
ਉਦੋਂ ਤੁਸੀਂ ਤੁਸੀਂ ਉਦੋਂ ਮਿੰਟੂ ਨੂੰ ਕਿਹਾ ਸੀਗਾ ਭਾਈ ਇਹਨਾਂ ਕੋਲੋਂ ਕਾਨਗੋ ਦੀ ਫੀਸ ਲੈ ਲਈ, ਮੈਂ ਇਹਨਾਂ ਤੋਂ ਫੀਸ ਲੈ ਕੇ ਕੰਮ ਕਰਨਾ, ਬਾਕੀ ਹੋਣਾ ਨਹੀਂ। ਇਹ ਤੁਹਾਡੀ ਵਰਡਿੰਗ ਹੈ।
ਮਗਰ ਲੱਗੇ ਯਾਰ।
ਮੁਰਦਾਬਾਦ।
ਗਗਨ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਗਨ ਪਟਵਾਰੀ ਮੁਰਦਾਬਾਦ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਗਗਨ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾਮਾ ਮਰ ਗਿਆ, ਪਟਵਾਰੀ ਮਾਮਾ ਮਰ ਗਿਆ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ।
ਮਾਮੀ ਰੰਡੀ ਕਰ ਗਿਆ, ਮਰ ਗਿਆ, ਮਰ ਗਿਆ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਛਾ, ਕਿੰਨਾ ਟਾਈਮ ਹੋ ਗਿਆ ਦੇਖੋ ਬਾਈ। ਅੱਛਾ, ਬੜੇ ਦਾ ਟਾਈਮ ਹੋ ਗਿਆ ਸਾਢੇ ਗਿਆਰਾਂ ਵੱਜ ਗਏ, ਜਦ ਕਿ ਭਗਵੰਤ ਮਾਨ ਸਾਹਿਬ ਦਾ ਰੂਲ ਆ ਕਿ ਪਟਵਾਰੀ ਚਾਹੇ ਤਹਿਸੀਲਦਾਰ ਚਾਹੇ ਕਾਨੂੰਗੋ ਆਪਣੇ ਸਮੇਂ ਅਨੁਸਾਰ
ਕਿੱਥੇ ਰਹਿ ਗਏ? ਪਿੱਛੇ ਖੜੇ।
ਤਾਂ ਕਿ ਆਮ ਪਬਲਿਕ ਨੂੰ ਖੱਜਲ ਖਰਾਬ ਨਾ ਹੋਣਾ ਪਵੇ। ਤਾਂ ਸਾਡੇ ਅੱਜ ਗਿਆਰਾਂ ਵਜੇ ਆਏ ਨੇ, ਅਸੀਂ ਪੁੱਛਾਂਗੇ ਪਟਵਾਰੀ ਸਾਹਿਬ ਕਿ ਕੀ ਮਜਬੂਰੀ ਕਰਦੇ ਤੁਸੀਂ ਇੰਨਾ ਲੇਟ ਹੋ ਗਏ? ਕਿਤੇ ਵਿਆਹ ਤੇ ਗਏ ਸੀਗੇ?
ਆਜੋ ਆਜੋ ਵੀਰੇ।
ਆ ਗਏ ਵੀਰੇ, ਆਏ ਹੋਏ।
ਹਾਂ।
ਭਾਜੀ ਕੁਝ ਪੈਸੇ ਦੀ
ਆ ਦੇ ਆ ਦੇ ਆ ਦੇ ਦੇ ਆ ਰੱਖ ਲੈ, ਆ ਰੱਖ ਲੈ ਭਰਾਵਾ।
ਇਹ ਵੀਰੇ ਪਹਿਲਾਂ ਤਾਂ ਕੰਮ ਇਹ ਵੀਰੇ
ਆ ਦੇ ਆ ਦੇ ਦੇ ਯਾਰ, ਕੋਈ ਨਹੀਂ, ਅਜੇ ਹੋਰ ਹੋਰ ਦੇ ਆ ਦੇ ਦੇ ਯਾਰ, ਦੇ ਦੇ।
ਨਹੀਂ ਆਇਆ ਆਇਆ। ਪਹਿਲਾਂ ਯਾਰ ਤੂੰ ਦੱਸ ਤੇਰਾ ਕੰਮ ਕੀ ਆ?
ਕਿਹੜਾ ਕੰਮ?
ਤੇਰਾ ਕੰਮ ਕੀ ਆ?
ਕੰਮ ਆਇਆ ਤਾਂ ਕੰਮ ਮਾਤਾ ਮਾਤਾ ਬੋਲੋ, ਕੀ ਕੰਮ ਆ?
ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇੱਕ ਮਿੰਟ।
ਇੱਕ ਇੱਕ ਮਿੰਟ।
ਮਾਤਾ ਮਾਤਾ
ਦੀ ਗੱਲ ਆ।
ਰਜਿਸਟਰੀ ਕਰਾਣੀ ਮੇਰੀ ਰਹਿ ਜਾਣੀ, ਮੇਰੇ ਪੈਸੇ ਖਰਾਬ ਹੋ ਜਾਣੇ।
ਮਾਤਾ, ਕਿੰਨੇ ਦਿਨ ਹੋ ਗਿਆ ਗੇੜੇ ਮਾਰਦੇ ਹੋਏ?
ਮੈਂ ਕੱਲ ਦੀ ਗੇੜੇ ਮਾਰਨ ਲੱਗੀ।
ਆ ਲਓ ਜੀ। ਦੇਖ ਲਓ।
ਨਹੀਂ ਹੁਣ ਮਿਲਿਆ ਤਾਂ ਕੱਲ ਵੀ ਮਿਲਿਆ ਸੀ, ਅੱਜ ਵੀ।
ਕਰਕੇ ਦੋ ਕੰਮ ਕਰਕੇ ਦੋ।
ਆ ਲਿਆ ਕਰ ਦਿੰਦੇ।
ਨਹੀਂ, ਮੈਨੂੰ ਤਾਂ ਕੱਲ ਵੀ ਮਿਲਿਆ।
ਆਹ ਕਰ ਦਿੰਦੇ ਆ।
ਤੁਹਾਡਾ ਭਾਜੀ, ਤੁਹਾਡਾ ਕੀ ਪੈਸੇ ਕਿਉਂ ਦੇਣੇ ਆ ਤੁਸੀਂ ਉਰੇ ਪੈਸੇ ਦੇਣਗੇ?
ਸਾਨੂੰ ਗੇੜੇ ਮਾਰਦੇ ਮਾਰਦੇ ਬਹੁਤ ਟਾਈਮ ਹੋ ਗਿਆ, ਸਾਡਾ ਕੰਮ ਨਹੀਂ ਹੋ ਰਿਹਾ ਹੈਗਾ।
ਨਹੀਂ, ਤੇਰਾ ਕੰਮ ਕੀ ਆ?
ਫਰਜ਼ ਚੜਾਉਣੀ ਸੀ ਜੀ।
ਚਾਹੇ ਤਹਿਸੀਲਦਾਰ ਸਾਢੇ ਗਿਆਰਾਂ ਵੱਜ ਗਏ, ਜਦ ਕਿ ਭਗਵੰਤ ਮਾਨ ਸਾਹਿਬ ਦਾ ਰੂਲ ਆ ਕਿ
ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਅਕਸਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਵੀਡੀਓਜ਼ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਦਾ ਸੰਬੰਧ ਆਮ ਲੋਕਾਂ ਦੇ ਨਾਲ, ਸਮਾਜ ਦੇ ਨਾਲ ਹੁੰਦਾ ਹੈ। ਤੇ ਇਸੇ ਤਰ੍ਹਾਂ ਦੀ ਹੀ ਇੱਕ ਵੀਡੀਓ ਇਸ ਸਮੇਂ ਵੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਪਟਵਾਰਖਾਨੇ ਦੀ ਹੈ, ਜਿੱਥੇ ਕਿ ਪਟਵਾਰਖਾਨਾ ਖੁੱਲ੍ਹਣ ਤੋਂ ਪਹਿਲਾਂ ਹੀ ਗੇਟ ਤੇ ਸਤਾਏ ਲੋਕ ਖੜ੍ਹੇ ਹੁੰਦੇ ਨੇ, ਜਿਨ੍ਹਾਂ ਵੱਲੋਂ ਉਸ ਸੰਬੰਧਿਤ ਪਟਵਾਰੀ ਦਾ ਵਿਰੋਧ ਕੀਤਾ ਜਾਂਦਾ ਹੈ ਨਾਅਰੇ ਲਗਾ ਕੇ, ਜੋ ਉਹਨਾਂ ਦੇ ਕੰਮ ਨਹੀਂ ਕਰ ਰਿਹਾ, ਲਗਾਤਾਰ ਲਾਰੇ ਲਗਾ ਰਿਹਾ ਹੈ। ਤੇ ਇਸ ਤੋਂ ਬਾਅਦ ਦਫ਼ਤਰ ਖੁੱਲ੍ਹਦਾ ਹੈ, ਪਟਵਾਰੀ ਸਾਹਿਬ ਆਪਣੀ ਸੀਟ ਤੇ ਬੈਠਦੇ ਨੇ ਤਾਂ ਉਹਨਾਂ ਦਾ ਘਿਰਾਓ ਕੀਤਾ ਜਾਂਦਾ ਇਹਨਾਂ ਲੋਕਾਂ ਵੱਲੋਂ, ਜਿੱਥੇ ਕਿ ਇੱਕ ਵਾਰ ਤਾਂ ਪਟਵਾਰੀ ਸਾਹਿਬ ਦੇ ਤੋਤੇ ਉੱਡ ਜਾਂਦੇ ਨੇ ਕਿ ਆਹ ਹੋ ਕੀ ਗਿਆ, ਕਿਉਂਕਿ ਦਫ਼ਤਰਾਂ ਦੇ ਵਿੱਚ ਆਉਣ ਦਾ ਸਮਾਂ ਨੌ ਵਜੇ ਦਾ ਨਿਰਧਾਰਤ ਹੈ, ਪਰ ਸਾਢੇ ਗਿਆਰਾਂ ਵਜੇ ਤਾਂ ਪਟਵਾਰੀ ਸਾਹਿਬ ਆਪਣੇ ਦਫ਼ਤਰ ਦੇ ਵਿੱਚ ਪਧਾਰਦੇ ਨੇ। ਜਿਸ ਤੋਂ ਬਾਅਦ ਕਿ ਅੱਜ ਤਾਂ ਇਹਨਾਂ ਦਾ ਘਿਰਾਓ ਹੋਇਆ ਤਾਂ ਕਰਕੇ ਨਾਲ ਦੀ ਨਾਲ ਸੀਟ ਤੇ ਬੈਠ ਗਏ, ਜਦ ਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਇੱਕ ਘੰਟਾ ਡੇਢ ਘੰਟਾ ਤਾਂ ਇਹ ਚਾਹ ਪਾਣੀ ਜਾਂ ਫਿਰ ਇੱਧਰ ਉੱਧਰ ਘੁੰਮਦੇ ਹੀ ਲੰਘਾ ਦਿੰਦੇ ਨੇ ਅਤੇ ਸ਼ਾਮ ਨੂੰ ਫਿਰ ਛੇਤੀ ਹੀ ਘਰਾਂ ਨੂੰ ਚਾਲੇ ਪਾ ਦਿੰਦੇ ਨੇ। ਜਦ ਕਿ ਇੱਕ ਗੱਲ ਇਹ ਵੀ ਸਾਹਮਣੇ ਆਈ ਹੈ, ਲੋਕਾਂ ਦੇ ਵੱਡੇ ਦੋਸ਼ ਨੇ ਕਿ ਇਹਨਾਂ ਵੱਲੋਂ ਕੁਝ ਪ੍ਰਾਈਵੇਟ ਬੰਦੇ ਅੱਗੇ ਕੰਮ 'ਤੇ ਰੱਖੇ ਹੁੰਦੇ ਨੇ, ਜਿਨ੍ਹਾਂ ਨੂੰ ਇਹ ਕੁਝ ਕੁ ਤਨਖਾਹ ਆਪਣੇ ਜੇਬ 'ਚੋਂ ਦਿੰਦੇ ਨੇ, ਜੋ ਕਿ ਅਸਿੱਧੇ ਤੌਰ 'ਤੇ ਲੋਕਾਂ ਤੋਂ ਹੀ ਪੈਸੇ ਲਏ ਜਾਂਦੇ ਨੇ। ਅਤੇ ਇਹਨਾਂ ਪ੍ਰਾਈਵੇਟ ਲੋਕਾਂ ਦੇ ਹੱਥਾਂ ਦੇ ਵਿੱਚ ਪੂਰੇ ਸ਼ਹਿਰ ਦਾ, ਕਈ ਪਿੰਡਾਂ ਦਾ ਉਹ ਰਿਕਾਰਡ ਹੁੰਦਾ ਹੈ ਜੋ ਕਿ ਬਹੁਤ ਹੀ ਕੌਨਫੀਡੈਂਸ਼ਲ ਹੁੰਦਾ ਹੈ, ਜੋ ਕਿ ਆਮ ਕਿਸੇ ਪ੍ਰਾਈਵੇਟ ਬੰਦੇ ਨੂੰ ਨਹੀਂ ਦਿਖਾਇਆ ਜਾ ਸਕਦਾ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਕੋਈ ਖਤਰਾ ਪੈਦਾ ਕਰ ਸਕਦਾ। ਜੇਕਰ ਅਜਿਹੇ ਕਿਸੇ ਪ੍ਰਾਈਵੇਟ ਬੰਦੇ ਵੱਲੋਂ ਕਿਸੇ ਅਜਿਹੇ ਰਿਕਾਰਡ ਦੇ ਵਿੱਚ ਫੇਰ ਬਦਲ ਕੀਤਾ ਜਾਂਦਾ ਹੈ ਤਾਂ ਇਹ ਇੱਕ ਵੱਡਾ ਮੁੱਦਾ ਬਣ ਸਕਦਾ। ਇਸ ਬਾਰੇ ਵੀ ਲੋਕਾਂ ਦੀਆਂ ਸ਼ਿਕਾਇਤਾਂ ਲਗਾਤਾਰ ਨੇ ਅਤੇ ਇਸ ਵੀਡੀਓ ਦੇ ਵਿੱਚ ਵੀ ਦਿਖ ਰਿਹਾ ਹੈ ਕਿ ਕਿਵੇਂ ਇਸ ਪਟਵਾਰੀ ਸਾਹਿਬ ਦੇ ਨਾਲ ਵੀ ਕੁਝ ਪ੍ਰਾਈਵੇਟ ਬੰਦੇ ਸੱਜੇ ਖੱਬੇ ਘੁੰਮਦੇ ਦਿਖਾਈ ਦਿੰਦੇ ਨੇ, ਉਹਨਾਂ ਦੇ ਲਈ ਅੱਗੇ ਦਫ਼ਤਰਾਂ ਦੇ ਦਰਵਾਜ਼ੇ ਖੋਲ੍ਹਦੇ ਦਿਖਾਈ ਦਿੰਦੇ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪਟਵਾਰੀ, ਤਹਿਸੀਲਦਾਰ ਸਹੀ ਕੰਮ ਕਰ ਰਹੇ ਨੇ? ਜੇਕਰ ਤੁਹਾਡੀ ਵੀ ਕੋਈ ਸ਼ਿਕਾਇਤ ਹੋਵੇ, ਤੁਹਾਡੇ ਨਾਲ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਘਟੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਆਓ ਦੇਖੋ ਇਹ ਪੂਰੀ ਵੀਡੀਓ।
ਕਹਿੰਦੇ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾਮਾ ਮਰ ਗਿਆ, ਪਟਵਾਰੀ ਮਾਮਾ।
ਮਾਮੀ ਰੰਡੀ ਘਰ ਗਿਆ।
ਮਰ ਗਿਆ, ਮਰ ਗਿਆ।
ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਛਾ, ਕਿੰਨਾ ਟਾਈਮ ਹੋ ਗਿਆ ਦੇਖੋ ਬਾਈ। ਅੱਛਾ, ਵੱਡੇ ਦਾ ਟਾਈਮ ਹੋ ਗਿਆ ਸਾਢੇ ਗਿਆਰਾਂ ਵੱਜ ਗਏ, ਜਦ ਕਿ ਭਗਵੰਤ ਮਾਨ ਸਾਹਿਬ ਦਾ ਰੂਲ ਆ ਕਿ ਪਟਵਾਰੀ ਚਾਹੇ ਤਹਿਸੀਲਦਾਰ ਚਾਹੇ ਕਾਨੂੰਗੋ ਆਪਣੇ ਸਮੇਂ ਅਨੁਸਾਰ
ਕਿੱਥੇ ਰਹਿ ਗਏ? ਪਿੱਛੇ ਖੜੇ।
ਤਾਂ ਕਿ ਆਮ ਪਬਲਿਕ ਨੂੰ ਖੱਜਲ ਖਰਾਬ ਨਾ ਹੋਣਾ ਪਵੇ। ਤਾਂ ਸਾਡੇ ਅੱਜ ਗਿਆਰਾਂ ਵਜੇ ਆਏ ਨੇ, ਆਏ ਪੁੱਛਾਂ ਨੇ ਪਟਵਾਰੀ ਸਾਹਿਬ ਕਿ ਕੀ ਮਜਬੂਰੀ ਕਰਦੇ ਤੁਸੀਂ ਇੰਨਾ ਲੇਟ ਹੋ ਗਏ? ਕਿਤੇ ਵਿਆਹ ਤੇ ਗਏ ਸੀਗੇ?
ਆਜੋ ਆਜੋ ਵੀਰੇ।
ਆ ਗਏ ਵੀਰੇ, ਆਏ ਹੋਏ।
ਤੇ ਭਾਜੀ ਕੁਝ ਪੈਸੇ ਦੀ
ਆ ਦੇ ਆ ਦੇ ਆ ਦੇ ਦੇ ਆ ਰੱਖ ਲੈ, ਆ ਰੱਖ ਲੈ ਭਰਾਵਾ।
ਇਹ ਵੀਰੇ ਪਹਿਲਾਂ ਤਾਂ ਇਹ ਵੀਰੇ
ਆ ਦੇ ਆ ਦੇ ਦੇ ਯਾਰ, ਕੋਈ ਨਹੀਂ, ਅਜੇ ਹੋਰ ਹੋਰ ਦੇ ਆ ਦੇ ਦੇ ਯਾਰ, ਦੇ ਦੇ।
ਨਹੀਂ ਆਇਆ ਆਇਆ। ਪਹਿਲਾਂ ਯਾਰ ਤੂੰ ਦੱਸ ਤੇਰਾ ਕੰਮ ਕੀ ਆ?
ਕਿਹੜਾ ਕੰਮ?
ਤੇਰਾ ਕੰਮ ਕੀ ਆ?
ਕੰਮ ਆਇਆ ਤਾਂ ਤਾਂ ਮਾਤਾ ਮਾਤਾ ਬੋਲੋ ਕੀ ਕੰਮ ਆ?
ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇੱਕ ਮਿੰਟ।
ਇੱਕ ਇੱਕ ਮਿੰਟ।
ਮਾਤਾ ਮਾਤਾ ਕੀ ਗੱਲ ਆ?
ਰਜਿਸਟਰੀ ਕਰਾਣੀ ਮੇਰੀ ਰਹਿ ਜਾਣੀ, ਮੇਰੇ ਪੈਸੇ ਖਰਾਬ ਹੋ ਜਾਣੇ।
ਮਾਤਾ, ਕਿੰਨੇ ਦਿਨ ਹੋ ਗਿਆ ਗੇੜੇ ਮਾਰਦੇ ਹੋਏ?
ਮੈਂ ਕੱਲ ਦੀ ਗੇੜੇ ਮਾਰਨ ਲੱਗੀ।
ਹਲੋ ਜੀ, ਦੇਖ ਲਓ।
ਨਹੀਂ ਹੁਣ ਮਿਲਿਆ ਤਾਂ ਕੱਲ ਵੀ ਮਿਲਿਆ ਸੀ, ਅੱਜ ਵੀ।
ਕੰਮ ਕਰਕੇ ਦਵਾਂ।
ਲਿਆ ਕਰ ਦਿੰਦੇ।
ਨਹੀਂ, ਮੈਨੂੰ ਤਾਂ ਕੱਲ ਵੀ ਮਿਲਿਆ।
ਆਹ ਕਰ ਦਿੰਦੇ ਆ।
ਤੁਹਾਡਾ ਭਾਜੀ, ਤੁਹਾਡਾ ਅਸੀਂ ਪੈਸੇ ਕਿਉਂ ਦੇਣ ਆਏ ਸਵੇਰੇ ਪੈਸੇ ਦੇਣਗੇ।
ਸਾਰੇ
ਸਾਨੂੰ ਗੇੜੇ ਮਾਰਦੇ ਮਾਰਦੇ ਬਹੁਤ ਟਾਈਮ ਹੋ ਗਿਆ, ਸਾਡਾ ਕੰਮ ਨਹੀਂ ਹੋ ਰਿਹਾ ਹੈਗਾ।
ਇਹ ਤੇਰਾ ਕੰਮ ਕੀ ਆ?
ਫਰਦ ਚੜਾਉਣੀ ਸੀ ਜੀ, ਫਰਦ ਨਹੀਂ ਚੜੀ।
ਦਸ ਦਸ ਰੁਪਏ ਨੰਬਰ ਆ, ਤੁਹਾਡੇ ਬੰਦੇ ਨੂੰ ਪਤਾ ਵਾ। ਤੁਹਾਡੇ ਬੰਦੇ ਮੈਂ ਬਕਾਇਦਾ ਕੱਲ ਕਹਿ ਕੇ ਗਿਆ ਵੱਡੇ ਵੀਰ, ਕਹਿੰਦਾ ਕੱਲ ਅਸੀਂ ਆ ਕੇ ਗਏ ਆ ਸਾਡੇ ਨਾਲ।
ਜੀ ਪਟਵਾਰੀ ਸਾਹਿਬ, ਮੇਰਾ ਮੇਰਾ ਆਬਜੈਕਸ਼ਨ ਸੁਣੋ।
ਨਹੀਂ, ਕੱਲ ਹੀ ਮੇਰੇ ਕੋਲ ਨਹੀਂ ਵੀਰੇ, ਮੇਰੇ ਕੋਲ ਕੱਲ੍ਹ ਆਇਆ ਅੱਜ ਨਹੀਂ ਲੈ ਕੇ
ਨਹੀਂ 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 ਪਹਿਲਾਂ ਪਹਿਲਾਂ Let me finish sir, let me finish, let me finish. ਮੈਂ ਤੁਸੀਂ ਨਹੀਂ ਸੀਗੇ, ਇਹ ਮਿੰਟੂ ਬਿਨ ਨੇ ਮੇਰੇ ਕੋਲ ਬਹਿ ਕੇ, ਇੱਥੇ ਬਹਿ ਕੇ ਸੱਤ ਛੇ ਸਾਢੇ ਛੇ ਵਜੇ ਤੱਕ ਇਸ ਬੱਚੇ ਨੇ, ਬੰਦੇ ਨੇ ਇਹ ਕੰਮ ਕੀਤਾ, ਸਾਰਾ ਰਿਕਾਰਡ ਕੱਢਿਆ। ਉਹ ਕੱਢੇ ਹੋਏ ਨੂੰ ਦੋ ਮਹੀਨੇ ਹੋ ਗਏ ਔਰ ਮੈਂ ਇਹਨਾਂ ਨੂੰ ਦੇ ਕੇ ਗਿਆ, ਉਹ ਰਿਸੀਵ ਕਰਦੇ ਜਿਹੜਾ ਐਫੀਡੇਵਿਟ ਹੈ ਦੋ ਮਹੀਨੇ ਪਹਿਲੇ ਦਾ, ਦੋ ਮਹੀਨੇ ਤੋਂ ਅਜੇ ਤੱਕ ਹੋਇਆ ਹੀ
ਨਹੀਂ, ਮੇਰੇ ਕੋਲੇ ਕੱਲ ਆਏ ਆ, ਅੱਜ ਥੋੜੀ ਲੈ ਕੇ ਸਾਹਿਬ ਕੋਲੇ ਯਾਰ ਮੇਰੇ ਕੋਲ ਆਏ ਆ।
ਮੈਂ ਪਹਿਲਾਂ ਵੀ ਆ ਕੇ ਗਿਆ, ਮੈਂ ਪਹਿਲਾਂ ਵੀ ਆ ਕੇ ਗਿਆ। ਉਦੋਂ ਤੁਸੀਂ ਤੁਸੀਂ ਉਦੋਂ ਮਿੰਟੂ ਨੂੰ ਕਿਹਾ ਸੀਗਾ ਭਾਈ ਇਹਨਾਂ ਕੋਲੋਂ ਕਾਨਗੋ ਦੀ ਫੀਸ ਲੈ ਲਈ, ਮੈਂ ਇਹਨਾਂ ਤੋਂ ਫੀਸ ਲੈ ਕੇ ਕੰਮ ਕਰਨਾ, ਬਾਕੀ ਹੋਣਾ ਨਹੀਂ।
ਕੱਲ੍ਹ ਆਏ ਆ, ਅੱਜ ਤੁਹਾਡਾ ਕੰਮ ਹੋ ਗਿਆ।
ਇਹ ਥੋੜੀ ਵਰਡਿੰਗ ਹੈ।
ਮਗਰ ਲੱਗੇ ਯਾਰ। ਮੁਰਦਾਬਾਦ, ਕਹਿੰਦੇ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਹਿੰਦੇ ਪਟਵਾਰੀ ਮੁਰਦਾਬਾਦ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਕਹਿੰਦੇ ਪਟਵਾਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾਮਾ ਮਰ ਗਿਆ, ਪਟਵਾਰੀ ਮਾਮਾ ਮਰ ਗਿਆ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ, ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ,
ਮਾਮੀ ਰੰਡੀ ਕਰ ਗਿਆ। ਮਰ ਗਿਆ, ਮਰ ਗਿਆ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਛਾ, ਕਿੰਨਾ ਟਾਈਮ ਹੋ ਗਿਆ ਦੇਖੋ ਬਾਈ। ਅੱਛਾ, ਵੱਡੇ ਦਾ ਟਾਈਮ ਹੋ ਗਿਆ ਸਾਢੇ ਗਿਆਰਾਂ ਵੱਜ ਗਏ, ਜਦ ਕਿ ਭਗਵੰਤ ਮਾਨ ਸਾਹਿਬ ਦਾ ਰੂਲ ਆ ਕਿ ਪਟਵਾਰੀ ਚਾਹੇ ਤਹਿਸੀਲਦਾਰ ਚਾਹੇ ਕਾਨੂੰਗੋ ਆਪਣੇ ਸਮੇਂ ਅਨੁਸਾਰ
ਕਿੱਥੇ ਰਹਿ ਗਏ? ਪਿੱਛੇ ਖੜੇ।
ਤਾਂ ਕਿ ਆਮ ਪਬਲਿਕ ਨੂੰ ਖੱਜਲ ਖਰਾਬ ਨਾ ਹੋਣਾ ਪਵੇ। ਤਾਂ ਸਾਡੇ ਅੱਜ ਗਿਆਰਾਂ ਵਜੇ ਆਏ ਨੇ, ਆਏ ਪੁੱਛਾਂ ਨੇ ਪਟਵਾਰੀ ਸਾਹਿਬ ਕਿ ਕੀ ਮਜਬੂਰੀ ਕਰਦੇ ਤੁਸੀਂ ਇੰਨਾ ਲੇਟ ਹੋ ਗਏ? ਕਿਤੇ ਵਿਆਹ ਤੇ ਗਏ ਸੀਗੇ?
ਆਜੋ ਆਜੋ ਵੀਰੇ।
ਆ ਗਏ ਵੀਰੇ, ਆਏ ਹੋਏ।
ਤੇ ਭਾਜੀ ਕੁਝ ਪੈਸੇ ਦੀ
ਆ ਦੇ ਆ ਦੇ ਆ ਦੇ ਦੇ ਆ ਰੱਖ ਲੈ, ਆ ਰੱਖ ਲੈ ਭਰਾਵਾ।
ਇਹ ਵੀਰੇ ਪਹਿਲਾਂ ਤਾਂ ਇਹ ਵੀਰੇ
ਆ ਦੇ ਆ ਦੇ ਦੇ ਯਾਰ, ਕੋਈ ਨਹੀਂ, ਅਜੇ ਹੋਰ ਹੋਰ ਦੇ ਲੱਗੇ।
ਨਹੀਂ, ਆਇਆ ਆਇਆ।
ਆ ਦੇ ਦੇ ਯਾਰ, ਦੇ ਦੇ।
ਪਹਿਲਾਂ ਯਾਰ ਤੂੰ ਦੱਸ ਤੇਰਾ ਕੰਮ ਕੀ ਆ?
ਕਿਹੜਾ ਕੰਮ?
ਤੇਰਾ ਕੰਮ ਕੀ ਆ?
ਕੰਮ ਆਇਆ ਤਾਂ ਕੰਮ ਮਾਤਾ ਮਾਤਾ ਬੋਲੋ ਕੀ ਕੰਮ ਆ?
ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇੱਕ ਮਿੰਟ।
ਇੱਕ ਇੱਕ ਮਿੰਟ
ਮਾਤਾ ਮਾਤਾ
ਕੀ ਗੱਲ ਆ?
ਰਜਿਸਟਰੀ ਕਰਾਣੀ ਮੇਰੀ ਰਹਿ ਜਾਣੀ, ਮੇਰੇ ਪੈਸੇ ਖਰਾਬ ਹੋ ਜਾਣੇ।
ਮਾਤਾ, ਕਿੰਨੇ ਦਿਨ ਹੋ ਗਿਆ ਗੇੜੇ ਮਾਰਦੇ ਹੋਏ?
ਮੈਂ ਕੱਲ ਦੀ ਗੇੜੇ ਮਾਰਨ ਲੱਗੀ।
ਆ ਲਓ ਜੀ। ਦੇਖ ਲਓ।
ਨਹੀਂ ਹੁਣ ਮਿਲਿਆ ਤਾਂ ਕੱਲ ਵੀ ਮਿਲਿਆ ਸੀ, ਅੱਜ ਵੀ।
ਕੰਮ ਕਰਕੇ ਦਵਾਂ।
ਲਿਆ ਕਰ ਦਿੰਦੇ।
ਨਹੀਂ, ਮੈਨੂੰ ਤਾਂ ਕੱਲ ਵੀ ਮਿਲਿਆ।
ਆਹ ਕਰ ਦਿੰਦੇ ਆ।
ਤੁਹਾਡਾ ਭਾਜੀ, ਤੁਹਾਡਾ ਅਸੀਂ ਪੈਸੇ ਕਿਉਂ ਦੇਣ ਆਏ ਸਵੇਰੇ? ਪੈਸੇ ਦੇਣਗੇ।
ਸਾਰੇ।
ਸਾਨੂੰ ਗੇੜੇ ਮਾਰਦੇ ਮਾਰਦੇ ਬਹੁਤ ਟਾਈਮ ਹੋ ਗਿਆ, ਸਾਡਾ ਕੰਮ ਨਹੀਂ ਹੋ ਰਿਹਾ ਹੈਗਾ।
ਇਹ ਤੇਰਾ ਕੰਮ ਕੀ ਆ?
ਫਰਜ਼ ਚੜਾਉਣੀ ਸੀ ਜੀ।
ਚਾਹੇ ਤਹਿਸੀਲਦਾਰ ਸਾਢੇ ਗਿਆਰਾਂ ਵੱਜ ਗਏ, ਜਦ ਕਿ ਭਗਵੰਤ ਮਾਨ ਸਾਹਿਬ ਦਾ ਰੂਲ ਆ ਕਿ।